ਸਿੰਘ ਜੀ ਚੈਰੀ, ਉਹ ਕਹਿੰਦੇ ਮੇਰੇ ਤੇ ਮੇਰੇ ਬ- ਅਹ ਪਰਵਿੰਦਰ ਜੀ ਵੱਲੋਂ ਮਾਤਾ ਜੀ ਸ਼ਰਧਾ ਫੁੱਲ ਭੇਟ ਕਰਨ ਦੀ ਜੋ ਉਹਨਾਂ ਨੇ ਮਾਫੀ ਮੰਗ ਲਈ ਆ। ਤੇ ਮੈਂ ਹੁਣ ਬੇਨਤੀ ਕਰਦਾ ਉਹ ਸੱਚੇ ਸਿਪਾਹੀ ਦੀ, ਜਿਸ ਨੇ ਕਿ ਜਿਸ ਦੇ ਪਰਿਵਾਰ ਨੇ, ਜਿਸ ਦੇ ਪਿਤਾ ਨੇ ਸਿੱਖ ਕੌਮ ਦੇ ਆਨ ਤੇ ਸ਼ਾਨ ਲਈ ਜਿੱਥੇ ਬਦਲਾ ਲਿੱਤਾ, ਅੱਜ ਉਹਨਾਂ ਦਾ ਬੇਟਾ ਸਰਦਾਰ ਸਰਬਜੀਤ ਸਿੰਘ ਜੀ ਐਮਪੀ ਸਾਹਿਬ ਫਰੀਦਕੋਟ ਤੋਂ, ਉਹ ਵੀ ਇਸ ਸਮੇਂ ਪਹੁੰਚੇ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਜੀ ਆਇਆਂ ਕਰਦਾ, ਜਿੱਥੇ ਉਹਨਾਂ ਨੂੰ ਬੁਲਾਉਣ ਦੀ ਦਰਖਾਸਤ ਕਰਦਾ, ਉੱਥੇ ਇਹ ਵੀ ਬੇਨਤੀ ਕਰਦਾ ਕਿ ਸੱਚੇ ਪਿਤਾ ਅਕਾਲ ਪੁਰਖ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਪਾਂ ਸਾਰੇ ਬੈਠੇ ਹਾਂ ਤੇ ਹਮੇਸ਼ਾ ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਬ- ਮੰਨਦੇ ਹਾਂ, ਉੱਥੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਵੀ ਮੰਨਿਆ ਜਾਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਵੇ, ਸ੍ਰੀ ਹਰਿਮੰਦਰ ਸਾਹਿਬ ਤੇ ਹੋਵੇ। ਅੱਜ ਦੇ ਸਮੇਂ 'ਚ ਅੱਜ ਹੀ ਸਾਡੇ ਸਿੱਖ ਕੌਮ ਦੇ ਵਿੱਚ ਬਹੁਤ ਗਿਰਾਵਟ ਆ ਗਈ ਕਿ ਅਸੀਂ ਗੁਰੂ ਦਾ ਹੁਕਮ ਨਹੀਂ ਮੰਨਦੇ, ਪਰੰਤੂ ਜੋ ਵੀ ਇਨਸਾਨ ਗੁਰੂ ਦਾ ਹੁਕਮ ਨਹੀਂ ਮੰਨਦਾ, ਉਸ ਨੂੰ ਬੜਾ ਸਮਾਂ, ਆਉਣ ਵਾਲਾ ਸਮਾਂ ਕਸ਼ਟ ਨਾਲ ਭੁਗਤਣਾ ਪੈਂਦਾ। ਅੱਜ ਜਿੱਥੇ ਸਮੇਂ ਤੇ ਸਾਡੇ ਦਰਮਿਆਨ ਸਰਦਾਰ ਸਰਬਜੀਤ ਸਿੰਘ ਜੀ ਐਮਪੀ ਫਰੀਦਕੋਟ ਪਹੁੰਚੇ ਨੇ, ਮੈਂ ਉਹਨਾਂ ਨੂੰ ਸਿਰਮਰ ਬੇਨਤੀ ਕਰਦਾ ਕਿ ਉਹ ਮਾਤਾ ਮਹਿੰਦਰ ਕੌਰ ਜੀ ਨੂੰ ਸ਼ਰਧਾ ਫੁੱਲ ਭੇਟ ਕਰਨ। ਸਰਦਾਰ ਸਰਬਜੀਤ ਸਿੰਘ ਜੀ ਐਮਪੀ ਸਾਹਿਬ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਮਾਤਾ ਮਹਿੰਦਰ ਕੌਰ ਦੇ ਭੋਗ ਤੇ ਆਏ ਹੋਏ ਸਾਰੇ ਰਿਸ਼ਤੇਦਾਰ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੰਦੇ ਦੀ ਉਮਰ ਚਾਹੇ ਜਿੰਨੀ ਮਰਜ਼ੀ ਹੋ ਜਵੇ, ਪਰ ਜੋ ਮਾਤਾ ਪਿਤਾ ਦਾ ਸਾਥ ਛੱਡ ਜਾਣਾ ਬਹੁਤ ਦੁਖਦਾਈ ਹੁੰਦਾ ਹੈ। ਚਾਹੇ ਬਜ਼ੁਰਗ ਹੋ ਜਾਣ ਜਿੰਨੇ ਮਰਜ਼ੀ, ਇਹਨਾਂ ਦਾ ਬੈਠਿਆਂ ਦਾ ਸਹਾਰਾ ਹੀ ਬਹੁਤ ਹੁੰਦਾ ਹੈ ਵੀ ਚਲੋ ਬੈਠੇ ਐ, ਘਰ ਨੂੰ ਸਾਂਭਿਆ ਹੋਇਆ ਹੈ, ਸਾਰਾ ਬਹੁਤ ਕੁਝ ਹੁੰਦਾ ਹੈ। ਮਾਤਾ ਪਿਤਾ ਦਾ ਬੈਠਣਾ ਹੀ ਘਰ 'ਚ ਬਹੁਤ ਕੁਝ ਹੈ। ਪਰ ਇਹ ਵੀ ਹੈ ਵੀ ਮਹਾਰਾਜ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਜੋ ਲਿਖਿਆ ਹੈ ਉਹੀ ਹੋਣਾ। ਜਿੰਨੇ ਸਵਾਸਾਂ ਦੀ ਪੂੰਜੀ ਲਿਖੀ ਹੈ, ਉਨੇ ਹੀ ਸਵਾਸ ਲੈਣੇ ਹੈ, ਫਿਰ ਮਹਾਰਾਜ ਦੇ ਚਰਨਾਂ 'ਚ ਜਾ ਬਿਰਾਜਣਾ ਹੈ। ਮੈਂ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਸੱਜਣਾਂ ਨੇ ਇੱਥੇ ਸ਼ਿਰਕਤ ਕੀਤੀ ਹੈ, ਸਰਦਾਰ ਸਤਨਾਮ ਸਿੰਘ, ਸਰਦਾਰ ਸ੍ਰੀ ਅੰਬੇਦਕਰ ਡਾਕਟਰ ਅੰਬੇਦਕਰ ਸਭਾ ਵੱਲੋਂ ਪ੍ਰਧਾਨ ਸਾਹਿਬ ਪਹੁੰਚੇ ਨੇ, ਸਤਿਗੁਰ ਸਿੰਘ ਜੀ ਨਮੋਲ, ਸਰਦਾਰ ਚਮਕੌਰ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਐਮਸੀ ਸਾਹਿਬਾਨ, ਪੰਚ ਸਰਪੰਚ, ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਕਿਉਂਕਿ ਮੈਨੂੰ ਤੁਰੰਤ ਹੀ ਦੱਸਿਆ ਗਿਆ, ਨਹੀਂ ਇਸ ਤੋਂ ਪਹਿਲਾਂ ਨਾਮ ਲਿਖੇ ਜਾਂਦੇ ਤੇ ਮੈਂ ਸਭ ਦੇ ਨਾਮ ਬੋਲ ਸਕਦਾ ਸੀ ਕਿ ਪਰੰਤੂ ਮੈਂ ਫਿਰ ਵੀ ਆਈ ਸੰਗਤ ਦਾ ਜਿੱਥੇ ਪਰਿਵਾਰ ਵੱਲੋਂ ਧੰਨਵਾਦ ਕਰਦਾ, ਉੱਥੇ ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਿਸ ਵੀ ਮਾਈ ਭਾਈ ਨੇ ਲੰਗਰ ਨਹੀਂ ਛਕਿਆ, ਉਹ ਲੰਗਰ ਛਕ ਕੇ ਜ਼ਰੂਰ ਜਾਣ ਤੇ ਜਿਸ ਵੀ ਮਾਈ ਭਾਈ ਨੇ ਲੰਗਰ ਛਕਿਆ, ਉਹ ਚਾਹ ਦਾ ਲੰਗਰ ਤਿਆਰ ਹੈ, ਛਕ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।